ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ ਗੱਲ ਕਰਾਂਗੇ ਸਾਵਾ ਦੀਆਂ ਵੈਰਾਈਟੀਆਂ ਪਚੱਤਰ ਜ਼ੀਰੋ ਇੱਕ ਤੇ ਤਿਹੱਤਰ ਜ਼ੀਰੋ ਇੱਕ। ਪਹਿਲਾਂ ਵੀ ਮੈਂ ਵੀਡੀਓ ਪਾ ਚੁੱਕਿਆ, ਪਰ ਦੱਸਦਾ ਮੈਂ ਅੱਜ ਤੀਜੀ ਹੀਅਰਿੰਗ ਸੀ ਕੋਰਟ ਦੇ ਵਿੱਚ ਹਾਈਬ੍ਰਿਡ ਬੈਨ ਨੂੰ ਲੈ ਕੇ, ਜਿਹਦੀ ਕੀ ਡੇਟ ਉੱਨੀ ਮਈ ਪੈ ਚੁੱਕੀ ਆ। ਉੱਨੀ ਮਈ ਨੂੰ ਫੇਰ ਅਗਲੀ ਡੇਟ ਪੈ ਜਾਊਗੀ, ਉਹਨੇ ਟਾਈਮ ਨੂੰ ਪਨੀਰੀਆਂ ਦਾ ਟਾਈਮ ਟੱਪ ਜਾਊਗਾ ਤੇ ਇਹਦਾ ਕੋਈ ਸਿੱਟਾ ਨਹੀਂ ਨਿਕਲਣਾ। ਵੱਧੋ ਵੱਧ ਕੋਰਟ ਸਰਕਾਰ ਨੂੰ ਜੁਰਮਾਨਾ ਪਾ ਦੂਗੀ ਵੀ ਤੁਸੀਂ ਕਿਉਂ ਨਹੀਂ ਜਵਾਬਦੇਹੀ ਦਿੱਤੀ ਜਾਂ ਕੀ ਕਾਰਨ ਹੈ ਕੀ ਨਹੀਂ, ਉਹਨੇ ਟਾਈਮ ਨੂੰ ਟਾਈਮ ਟੱਪ ਜਾਣਾ ਤੇ ਵਪਾਰੀਆਂ ਨੇ ਆਪਦੀ ਮਨਮਰਜ਼ੀ ਨਾਲ ਖਰੀਦਣਾ ਝੋਨਾ, ਪਰ ਹੱਲ ਨਹੀਂ ਹੈਗਾ। ਜੇ ਆਪਾਂ ਗੱਲ ਕਰੀਏ ਮਾਲਵੇ ਦੇ ਵਿੱਚ, ਮਾਲਵੇ ਦੇ ਵਿੱਚ ਗੱਲ ਕਰੀਏ ਤਾਂ ਮਾਨਸਾ, ਠੀਕ ਹੈ, ਮੁਕਤਸਰ, ਫਾਜ਼ਿਲਕਾ ਤੇ ਕੁਛ ਏਰੀਆ ਬਠਿੰਡੇ ਦਾ। ਮੇਰਾ ਪਿੰਡ ਵੀਰੇ ਮਾਨਸਾ ਜ਼ਿਲ੍ਹੇ ਦੇ ਵਿੱਚ ਬੁਢਲਾਡਾ ਡਿਸਟ, ਮਾਨਸਾ ਜ਼ਿਲ੍ਹਾ ਬੁਢਲਾਡਾ ਤਹਿਸੀਲ ਤੇ ਚਾਣਕ ਮੇਰਾ ਪਿੰਡ ਆ, ਠੀਕ ਹੈ। ਉੱਨੀ ਤਰੀਕ ਆ ਗਈ, ਇਹਦਾ ਮਤਲਬ ਹਲੇ ਤੱਕ ਬੀਜਣ ਤੇ ਵੀ ਬੈਨ ਆ, ਖਰੀਦਣ ਤੇ ਵੀ ਬੈਨ ਆ, ਵਿਕਰੀ ਤੇ ਵੀ ਬੈਨ ਆ, ਠੀਕ ਹੈ। ਪਰ ਧੜਾ ਧੜ ਧੜਾ ਧੜ ਬੀ ਵਿਕੀ ਜਾਂਦਾ ਰਤੀਆ ਮੰਡੀ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ, ਝਨੀਰ ਜਾਂ ਆਮ ਡਿਸਟ੍ਰੀਬਿਊਟਰ ਇਹ ਕਹਿ ਕਹਿ ਕੇ ਦੇਖੀ ਜਾਂਦੇ ਆ ਵੀ ਬਈ ਸਾਡੀ ਕੋਈ ਗਰੰਟੀ ਨਹੀਂ। ਪਰ ਆਹ ਜਿਹੜੇ ਚਾਰ ਏਰੀਏ ਨੇ, ਇਹਨਾਂ ਏਰੀਆ ਦੇ ਉੱਤੇ ਪਾਣੀ ਆ ਜਿਹੜਾ ਉਹ ਮਾੜਾ ਵੀਰੇ। ਕਾਟਨ ਬੈਲਟ ਸੀ ਨਰਮਾ, ਹੁਣ ਉਹ ਹਟ ਗਿਆ। ਜਿਨ੍ਹਾਂ ਨੇ ਹੁਣ ਲਾਇਆ ਨਰਮਾ, ਦੋ ਵਾਰੀ ਕਰੰਟ ਕਰਤਾ ਮੀਂਹ ਨੇ, ਤੀਜੀ ਵਾਰੀ ਫਿਰ ਜਦੋਂ ਲਾਉਣਗੇ ਹਜੇ ਵੀ ਨਹੀਂ ਮੌਸਮ ਇਨਕਲੂਡ ਹੈਗਾ, ਠੀਕ ਹੈ। ਤੇ ਜੇ ਹੋ ਗਿਆ ਤਾਂ ਗੁਲਾਬੀ ਸੁੰਡੀ ਖਾ ਜਾਂਦੀ ਹੈ, ਹਨਾ। ਤਾਂ ਇਹ ਹਾਈਬ੍ਰਿਡ ਝੋਨਾ ਲਾਉਣ ਲੱਗ ਗਏ ਸੀ, ਚਾਹੇ ਉਹ ਜੇਕੇ ਸੀਡਸ ਦਾ ਹੋਵੇ ਵੀਹ ਬਿਆਸੀ, ਚਾਹੇ ਉਹ ਕਵੇਰੀ ਸੀਡ ਦਾ ਹੋਵੇ ਚੁਹੱਤਰ ਪੱਚੀ ਚਾਰ ਸੌ ਅਠਾਹਠ ਫਰੀ, ਚਾਹੇ ਉਹ ਪਾਇਨੀਅਰ ਦਾ ਹੋ ਗਿਆ ਅਠਾਈ ਪੀ ਸਤਾਹਠ, ਅਠਾਈ ਪੀ ਛਿਆਹਠ, ਸਤਾਈ ਪੀ ਇਕੱਤੀ, ਠੀਕ ਹੈ। ਤੇ ਸਵਾਨਾ ਦਾ ਜ਼ਿਆਦਾ ਝੋਨਾ ਸੀ ਜਿਹੜਾ ਉਹ ਮਾਝਾ ਤੇ ਦੁਆਬਾ ਬੈਲਟ ਦੇ ਵਿੱਚ ਲੱਗਦਾ ਸੀ। ਮਾਲਵੇ ਦੇ ਵਿੱਚ ਥੋੜੇ ਜਿਹੇ ਰਕਬੇ ਦੇ ਵਿੱਚ ਜਿਹੜਾ ਝੋਨਾ ਪਚੱਤਰ ਜ਼ੀਰੋ ਇੱਕ ਜਾਂ ਤਿਹੱਤਰ ਜ਼ੀਰੋ ਇੱਕ ਲੱਗਦਾ ਸੀ, ਕਿਉਂਕਿ ਇਹ ਚੰਗੇ ਪਾਣੀ ਦੀ ਵੈਰਾਈਟੀ ਆ, ਦਰਮਿਆਨੇ ਦੇ ਵਿੱਚ ਵੀ ਹੋ ਜਾਂਦੀ ਆ। ਦੋਨੇ ਵੈਰਾਈਟੀਆਂ ਨੇ ਜਿਹੜੀਆਂ ਡੇਢ ਨੰਬਰ ਪਾਣੀ ਤੱਕ ਹੋ ਜਾਂਦੀਆਂ ਨੇ, ਸ਼ਰਤ ਨਹਿਰ ਦਾ ਪਾਣੀ ਲਾਜ਼ਮੀ ਆ। ਪਰ ਅਠਾਈ ਪੀ ਸਤਾਹਠ ਵਰਗੇ ਤਿੰਨ ਤਿੰਨ ਨੰਬਰ ਤੋਂ ਪਾਣੀ ਤੇ ਵੀ ਝੋਨੇ ਆ ਜਿਹੜੇ ਬਹੁਤ ਚੰਗੇ ਝਾੜ ਦੇ ਜਾਂਦੇ ਨੇ। ਹੁਣ ਅਠਾਈ ਪੀ ਸਤਾਹਠ ਦੀ ਮੈਂ ਵੀਡੀਓ ਪਾਈ ਹੋਈ ਆ, ਲੱਗੂਗਾ ਵੀ, ਹੋਰ ਕੋਈ ਆਪਸ਼ਨ ਨਹੀਂ ਹੈਗਾ। ਪਰ ਅੱਜ ਜਿਹੜੀ ਗੱਲ ਕਰਦੇ ਆ ਮੇਨ, ਅੱਜ ਗੱਲ ਕਰਾਂਗੇ ਵੀਰੇ ਸਿਰਫ ਤੇ ਸਿਰਫ ਸਾਵਾ ਪਚੱਤਰ ਜ਼ੀਰੋ ਇੱਕ ਤੇ ਤਿਹੱਤਰ ਜ਼ੀਰੋ ਇੱਕ ਦੇ। ਜਿਹੜਾ ਬੰਦਾ ਚੈਨਲ ਤੇ ਨਵਾਂ ਵੀਰੇ, ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਆ ਨਵੇਂ ਜਿਹੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ। ਪਹਿਲਾਂ ਮੈਂ ਐਂ ਨਾਰਮਲ ਵੀਡੀਓ ਪਾ ਦਿੰਦਾ ਸੀ, ਉਹਦੇ ਵਿੱਚ ਫਿਰ ਕਨਫਿਊਜ਼ਨ ਜੀ ਹੋ ਜਾਂਦੀ। ਇਹਦਾ ਚਾਹੇ ਤੁਸੀਂ ਵੀਡੀਓ ਰੋਕ ਕੇ ਸਕਰੀਨਸ਼ਾਟ ਲੈ ਲਿਓ ਤੇ ਤੁਹਾਨੂੰ ਪਤਾ ਲੱਗ ਜੂਗਾ। ਸਾਰੇ ਪੋਤੜੇ ਫਰੋਲਾਂਗੇ ਵੀਰੇ। ਬੀਜ ਤੋਂ ਬੀਜ ਦਿਨ ਕਿੰਨੇ ਲੈਂਦਾ ਇਹ? ਇੱਕ ਸੌ ਪੈਂਤੀ ਤੋਂ ਲੈ ਕੇ ਇੱਕ ਸੌ ਪੰਤਾਲੀ ਦਿਨ ਲੈ ਲੈਂਦਾ ਵੀਰੇ ਬੀਜ ਤੋਂ ਬੀਜ। ਸਭ ਤੋਂ ਮੇਨ ਮੁੱਦਾ, ਪਨੀਰੀ ਬੀਜਣ ਦਾ ਸਮਾਂ ਪਚੱਤਰ ਜ਼ੀਰੋ ਇੱਕ ਦਾ ਕਦੋਂ ਆ, ਕਦੋਂ ਆਪਾਂ ਇਹਦੀ ਆ ਜਿਹੜੀ ਪਨੀਰੀ ਬੀਜ ਸਕਦੇ ਆ। ਜੇ ਵਧੀਆ ਝਾੜ ਲੈਣਾ ਵੀਰੇ ਤਾਂ ਇਹਦੀ ਪਨੀਰੀ ਹੈ ਜਿਹੜੀ ਉਹ ਪੰਦਰਾਂ ਮਈ ਤੋਂ ਲੈ ਕੇ ਵੀਰੇ ਤੀਹ ਮਈ ਦੇ ਵਿੱਚ ਵਿੱਚ ਕਦੋਂ ਮਰਜ਼ੀ ਬੀਜ ਲਓ ਜੇ ਵਧੀਆ ਝਾੜ ਲੈਣਾ। ਪੰਦਰਾਂ ਮਈ ਤੋਂ ਬਾਅਦ ਬੀਜੋਗੇ ਤਾਂ ਝਾੜ ਬਹੁਤ ਵਧੀਆ ਆਉਣਗੇ, ਠੀਕ ਹੈ। ਪੰਦਰਾਂ ਨੂੰ ਬੀਜ ਦਿਓ, ਸੋਲਾਂ ਨੂੰ ਬੀਜ ਦਿਓ, ਸਤਾਰਾਂ, ਅਠਾਰਾਂ, ਵੀਹ ਤੱਕ ਵੀ ਬੀਜ ਦਿਓ, ਝਾੜ ਤੁਹਾਡੇ ਕੋਲੇ ਬਹੁਤ ਵਧੀਆ ਆਉਣਗੇ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੋਟਰਾਂ ਦੀਆਂ ਲਾਈਟਾਂ ਆਪਣੇ ਕੋਲੇ ਪਹਿਲਾਂ ਆਉਣ ਲੱਗ ਗਈਆਂ, ਭਗਵੰਤ ਮਾਨ ਨੇ ਟਾਈਮ ਪਹਿਲਾਂ ਦੇ ਦਿੱਤਾ ਕਿ ਸਾਰੀਆਂ ਵੈਰਾਈਟੀਆਂ ਹੀ ਆਪਾਂ ਪਹਿਲਾਂ ਬੀਜੀ ਜਾਈਏ। ਯਾਰ ਕੁਛ ਕੁ ਵੈਰਾਈਟੀਆਂ ਨੇ ਜਿਹੜੀਆਂ ਆਪਾਂ ਪਹਿਲਾਂ ਬੀਜ ਕੇ ਝਾੜ ਚੰਗੇ ਲੈ ਸਕਦੇ ਹਾਂ, ਅਦਰਵਾਈਜ਼ ਢੋਲੀ ਮੋਢਿਓਂ ਨਹੀਂ ਲੈਣੀ। ਲੀਫ ਬਲਾਈਟ, ਫੰਗਸ, ਸੁੰਡੀ, ਸਾਰਾ ਕੁਝ, ਹੌਪਰ ਦਾ ਅਟੈਕ, ਸਾਰਾ ਕੁਝ ਹੋਊਗਾ, ਝਾੜ ਦਾ ਤੁਹਾਡੇ ਕੋਲੇ ਗਿਰਾਵਟ ਆਊਗੀ, ਠੀਕ ਹੈ। ਤੇ ਪੰਦਰਾਂ ਮਈ ਤੋਂ ਲੈ ਕੇ ਤੀਹ ਮਈ ਤੱਕ ਤੁਸੀਂ ਲਾ ਸਕਦੇ ਹੋ। ਉਸ ਤੋਂ ਬਾਅਦ ਤਿੰਨ ਕਿਲੋ ਬੀ ਦਾ ਰੇਟ ਹੈ ਜਿਹੜਾ ਇੱਕ ਪੈਕਟ ਦਾ ਵੀਰੇ ਅਠਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਈਏ ਦੇ ਵਿੱਚ ਵਿਕੀ ਜਾਂਦਾ, ਕੁਝ ਥਾਵਾਂ ਤੇ ਸੋਲਾਂ ਸੌ ਵੀ ਵਿਕੀ ਜਾਂਦਾ, ਠੀਕ ਹੈ। ਅਲੱਗ-ਅਲੱਗ ਦੁਕਾਨਦਾਰਾਂ ਦਾ ਰੇਟ ਹੁੰਦਾ। ਬੀ ਤੋਂ ਬੀ ਇੱਕ ਸੌ ਪੈਂਤੀ ਤੋਂ ਪੰਤਾਲੀ ਦਿਨ ਲੈਂਦਾ। ਜੇ ਤੁਹਾਡੇ ਕੋਲੇ ਚੰਗਾ ਵਾਹਣ ਹੈ, ਚੰਗਾ ਪਾਣੀ ਹੈ, ਚੰਗਾ ਦੇਖ ਰੇਖ ਆ ਤਾਂ ਇੱਕ ਸੌ ਪੰਤਾਲੀ ਦਿਨ ਲੈ ਜਾਂਦਾ। ਜੇ ਤੁਹਾਡੇ ਕੋਲੇ ਵਾਹਣ ਜਿਹੜਾ ਦਰਮਿਆਨਾ ਜਾਂ ਡੇਢ ਨੰਬਰ ਪਾਣੀ ਆ, ਤੁਹਾਡੇ ਕੋਲੇ ਦੇਖ ਰੇਖ ਤੁਹਾਡੀ ਘੱਟ ਹੈ ਤਾਂ ਇੱਕ ਸੌ ਪੈਂਤੀ ਦਿਨ ਲੈ ਜਾਂਦਾ। ਜੇ ਤੁਹਾਡੀ ਅੱਧ ਵਿਚਾਲੇ ਜਿਹਾ ਕੰਮ ਤਾਂ ਸੈਂਟਰ ਵਾਲੇ ਦਿਨ ਤੁਹਾਡੇ ਕੋਲੇ ਪੱਕ ਕੇ ਤਿਆਰ ਹੋ ਜਾਂਦਾ ਬੀ ਤੋਂ ਬੀ। ਪਨੀਰੀ ਹੈ ਜਿਹੜੀ ਇਹਦੀ ਅਠਾਈ ਉਨੱਤੀ ਦਿਨਾਂ ਦੀ ਖੇਤ ਤੋਂ ਪੱਟ ਕੇ ਲਾ ਦੇਣੀ ਚਾਹੀਦੀ ਆ ਤੇ ਪਨੀਰੀ ਬਹੁਤ ਸੋਹਣੀ ਹੁੰਦੀ ਹੈ, ਜਰਮੀਨੇਸ਼ਨ ਇਹਦਾ ਬਹੁਤ ਸੋਹਣਾ ਹੁੰਦਾ। ਪਰ ਇਹਦੇ ਵਿੱਚ ਨਾ ਉੱਚੇ ਨੀਵੇਂ ਬੂਟਿਆਂ ਦੀ ਸਮੱਸਿਆ ਪਿਛਲੀ ਵਾਰ ਵੀ ਸੀ, ਉਦੋਂ ਪਿਛਲੀ ਵਾਰ ਵੀ ਸੀ। ਉਹਦੇ ਤੋਂ ਘਬਰਾਉਣ ਦੀ ਲੋੜ ਨਹੀਂ ਹੁੰਦੀ, ਉਹ ਮੇਲ ਫੀਮੇਲ ਬੂਟੇ ਹੁੰਦੇ ਨੇ ਤਾਂ ਨਸਾਰਾ ਇਹਨਾਂ ਦਾ ਇੱਕਸਾਰ ਨਹੀਂ ਆਉਂਦਾ। ਇਹ ਕੋਈ ਵੀ ਹਾਈਬ੍ਰਿਡ ਵੈਰਾਈਟੀ ਇਹਦਾ ਨਸਾਰਾ ਇੱਕਸਾਰ ਨਹੀਂ ਆਉਂਦਾ। ਅਠਾਈ ਪੀ ਸਤਾਹਠ ਲਾ ਲਓ ਜਾਂ ਕੋਈ ਹੋਰ ਲਾ ਲਓ, ਉੱਚੇ ਨੀਵੇਂ ਜਿਹੇ ਬੂਟੇ ਆਉਂਦੇ ਆ ਤਾਂ ਉਦੋਂ ਬਾਹਲੇ ਮੈਸੇਜ ਆਉਣ ਲੱਗ ਜਾਂਦੇ ਆ ਮੈਨੂੰ ਵੀ ਵੀ ਬਾਈ ਆਹ ਕੀ ਚੱਕਰ ਆ, ਆਹ ਕੀ ਚੱਕਰ ਆ। ਉਹ ਬਸ ਕੋਈ ਚੱਕਰ ਨਹੀਂ, ਉਹ ਮੇਲ ਫੀਮੇਲ ਦਾ ਫਰਕ ਹੋ ਜਾਂਦਾ। ਝਾੜ ਦੀ ਜੇ ਗੱਲ ਕਰੀਏ ਵੀਰੇ, ਅੱਸੀ ਮਣ ਤਾਂ ਕੱਢੇ ਹੋਏ ਨੇ, ਅੱਸੀ ਤੋਂ ਪਲੱਸ ਨਿਕਲੂਗਾ ਹੀ ਨਿਕਲੂਗਾ ਹਰ ਹਾਲਤ ਦੇ ਵਿੱਚ। ਮੁੰਜਰਾਂ ਨੇ ਜਿਹੜੀਆਂ, ਇੰਨਾ ਕੁ ਵਜਨ ਹੁੰਦਾ, ਕੋਈ ਦਾਣਾ ਖਾਲੀ ਨਹੀਂ, ਕੋਈ ਫੋਕ ਨਹੀਂ, ਠੀਕ ਹੈ। ਸੱਤ ਅੱਠ ਟਾਹਣੀਆਂ ਵੀ ਹੋਣਗੀਆਂ ਪਰ ਉੱਤੇ ਵਜਨ ਆ ਜਿਹੜਾ ਉਹ ਇੰਨਾ ਕੁ ਲੱਗੂਗਾ ਨਾ, ਬਸ ਪੁੱਛੋ ਨਾ, ਠੀਕ ਹੈ। ਕੱਦ ਦੀ ਜੇ ਗੱਲ ਕਰੀਏ ਵੀਰੇ, ਇਹ ਤਾਂ ਇੱਕ ਸੌ ਦਸ ਸੈਂਟੀਮੀਟਰ ਪਰ ਕਹਿੰਦੇ ਨੇ, ਪਰ ਇਹਦੇ ਉੱਤੇ ਯਕੀਨ ਨਾ ਕਰਿਓ। ਜਿਵੇਂ ਜਿਵੇਂ ਤੁਸੀਂ ਯੂਰੀਆ ਪਾਈ ਜਾਓਗੇ ਉਵੇਂ ਉਵੇਂ ਇਹਦਾ ਕੱਦ ਦਾ ਵਧੀ ਜਾਊਗਾ। ਰਿਕਮੈਂਡੇਸ਼ਨ ਯੂਰੀਆ ਦੀ ਮੈਂ ਡੋਜ਼ ਦੱਸਦਾ, ਜੇ ਤਾਂ ਚੰਗਾ ਵਾਹਣ ਆ, ਤੁਹਾਡੇ ਕੋਲੇ ਚੰਗਾ ਪਾਣੀ ਆ, ਮਾਝਾ ਦੁਆਬਾ ਦੀ ਗੱਲ ਕਰ ਰਿਹਾ ਮੈਂ, ਚੰਗਾ ਵਾਹਣ ਚੰਗਾ ਪਾਣੀ, ਤਾਂ ਤੁਸੀਂ ਸਿਰਫ ਤੇ ਸਿਰਫ ਯੂਰੀਆ ਕਿੰਨੀ ਪਾਉਣੀ ਆ? ਡੇਢ ਗੱਟਾ ਹੱਦ, ਇਹ ਹੱਦ ਹੁੰਦਾ ਮੈਕਸਿਮਮ, ਇਹਦੋਂ ਘੱਟ ਵੀ ਪਾ ਲੋਗੇ ਫਿਰ ਵੀ ਚੱਲ ਜਾਊਗਾ। ਜੇ ਤੁਹਾਡੇ ਕੋਲੇ ਮਾੜਾ ਵਾਹਣ ਆ, ਥੋੜਾ ਜਿਹਾ ਦਰਮਿਆਨਾ, ਤਾਂ ਦੋ ਗੱਟੇ ਹੱਦ। ਜੇ ਇਦੂੰ ਵੱਧ ਪਾਤੀ ਨਿਰੀ ਬਿਮਾਰੀ, ਨਿਰੀ ਫੰਗਸ, ਪੜਕ ਦੇਣੇ ਥੱਲੇ, ਛੇ ਛੇ ਫੁੱਟ ਕੱਦ, ਠੀਕ ਹੈ। ਪਰ ਉਦੋਂ ਆਪਾਂ ਨੂੰ ਐਂ ਲੱਗਦਾ ਵੀ ਇਹ ਮਾੜਾ ਜਿਹਾ ਯਾਰ, ਸੱਠ ਦਿਨਾਂ ਤੋਂ ਬਾਅਦ ਉਦੋਂ ਬਾਅਦ ਮੀਂਹ ਪੈਣ ਲੱਗੇ, ਉਦੋਂ ਬਾਅਦ ਇੱਕੋ ਦਮ ਹੀ ਲਾਟ ਫੜ ਜਾਂਦਾ। ਸ਼ੁਰੂ ਸ਼ੁਰੂ 'ਚ ਤੁਹਾਨੂੰ ਐਂ ਲੱਗੂ ਵੀ ਮਾੜਾ ਮਾੜਾ ਮਾੜਾ, ਗੌਰ ਨਹੀਂ ਕਰਨੀ, ਬਸ ਯੂਰੀਆ ਦਾ ਬਹੁਤ ਧਿਆਨ ਰੱਖਣਾ ਇਹਦੇ ਵਿੱਚ। ਸਪਰੇਹਾਂ ਦੀ ਜੇ ਗੱਲ ਕਰੀਏ, ਐਨ ਪੀ ਕੇ ਬਹੁਤ ਜ਼ਰੂਰੀ ਨੇ ਵੀਰੇ। ਇੱਕ ਫੰਗੀਸਾਈਡ ਇੱਕ ਕੋਈ ਚੰਗਾ, ਉਹ ਅੱਗੇ ਵੀਡੀਓ ਮੈਂ ਪਾਉਂਗਾ। ਗੋਭ ਦੀ ਸੁੰਡੀ ਵਾਲੀ ਦਵਾਈ ਇੱਕ ਬਹੁਤ ਵਧੀਆ, ਬਹੁਤ ਜ਼ਰੂਰੀ ਆ। ਤੇ ਪੋਟਾਸ਼ ਐਮ ਓ ਪੀ ਵੀਹ ਕਿਲੋ ਪੱਕੀ ਪਾਉਣੀ ਹੀ ਪਾਉਣੀ ਆ, ਇਹ ਤਾਂ ਬਸ ਲਿਖ ਲਿਓ, ਚਾਹੇ ਨਿਸਾਰੇ ਤੇ ਪਾ ਦਿਓ, ਚਾਹੇ ਖੇਤ ਦੇ ਥੱਲੇ ਪਾ ਲਿਓ, ਠੀਕ ਹੈ। ਇਹ ਪਚੱਤਰ ਜ਼ੀਰੋ ਇੱਕ ਦਾ ਸਿਸਟਮ ਆ ਸਾਰਾ। ਤਿਹੱਤਰ ਜ਼ੀਰੋ ਇੱਕ ਦੀ ਗੱਲ ਕਰੀਏ ਤਾਂ ਇਹਦੇ ਨਾਲੋਂ sava ਪਚੱਤਰ ਜ਼ੀਰੋ ਇੱਕ ਦੇ ਨਾਲੋਂ ਦਸ ਦਿਨ ਘੱਟ ਲੈਂਦਾ, ਪੰਦਰਾਂ ਦਿਨ ਹੀ ਘੱਟ ਲੈਂਦਾ ਹੈ। ਮੰਨ ਲਓ ਤੁਸੀਂ ਵੀ ਇਹਦੀ ਜਿਹੜੀ ਇੱਕ ਸੌ ਪੰਦਰਾਂ ਤੋਂ ਇੱਕ ਸੌ ਪੱਚੀ ਦਿਨਾਂ ਦੇ ਵਿੱਚ ਸਿਸਟਮ ਇਹਦਾ ਸਾਰਾ ਨਿਬੜ ਜਾਣਾ। ਵਾਹਣ ਦੀ ਜੇ ਗੱਲ ਕਰੀਏ ਵੀਰੇ, ਇਹ ਇੱਕ ਨੰਬਰ ਤੇ ਪਾਣੀ ਦੇ ਉੱਤੇ ਇੱਕ ਸੌ ਪੱਚੀ ਕੁ ਦਿਨ ਲਗਭਗ ਲੈ ਜਾਂਦਾ। ਜੇ ਦਰਮਿਆਨਾ ਡੇਢ ਨੰਬਰ ਪਾਣੀ ਹੈ ਤਾਂ ਇੱਕ ਸੌ ਪੰਦਰਾਂ ਕੁ ਦਿਨਾਂ ਦੇ ਵਿੱਚ ਫੂਕ ਨਿਕਲ ਜਾਂਦੀ ਹੈ, ਪੱਕ ਕੇ ਤਿਆਰ ਹੋ ਜਾਂਦਾ। ਝਾੜ ਵੀ ਫਿਰ ਓਨਾ ਕੁ ਘਟ ਜਾਂਦਾ। ਝਾੜ ਦੀ ਜੇ ਗੱਲ ਕਰੀਏ ਤਾਂ ਪਚੱਤਰ ਮਣ ਇਹ ਵੀ ਨਹੀਂ ਕਿਤੇ ਗਿਆ, ਘੱਟ ਸਮੇਂ ਦੀ ਵੈਰਾਈਟੀ ਆ। ਯੂਰੀਆ ਜਿਹੜੀ ਇਹਨੂੰ ਯੂਰੀਆ ਦੀ ਧਿਆਨ ਰੱਖੋ ਵੀਰੇ, ਜੇ ਤਾਂ ਚੰਗੀ ਚੰਗਾ ਵਾਹਣ ਆ ਤਾਂ ਦੋ ਗੱਟੇ, ਜੇ ਮਾੜਾ ਵਾਹਣ ਆ ਤਾਂ ਢਾਈ ਗੱਟੇ ਲਾਜ਼ਮੀ ਪਾਉਣੇ ਹੀ ਪਾਉਣੇ ਆ। ਗੈਪ ਆ ਜਿਹੜਾ ਇੰਟਰਵਲ ਆ ਪੰਜ ਪੰਜ ਛੇ ਛੇ ਦਿਨਾਂ ਬਾਅਦ ਚਾਹੇ ਥੋੜੀ ਪਾਓ, ਵੀਹ ਕਿਲੋ ਪੱਚੀ ਕਿਲੋ ਬੜੇ ਰਹੋ ਖੇਤ ਦੇ ਵਿੱਚ ਪਾਉਣੀ ਬਹੁਤ ਜ਼ਰੂਰੀ ਆ। ਕੱਦ ਇਹਦਾ ਵੀਰੇ ਇੱਕ ਸੌ ਛੇ ਸੈਂਟੀਮੀਟਰ ਸੱਤ ਸੈਂਟੀਮੀਟਰ ਕਹਿੰਦੇ ਆ, ਪਰ ਇਹਦੇ ਨਾਲੋਂ ਘੱਟ ਹੋਊਗਾ, ਠੀਕ ਹੈ। ਡਿੱਗਣ ਦੀ ਸਮੱਸਿਆ ਆਉਂਦੀ ਆਉਂਦੀ ਆ ਦੋਨਾਂ ਝੋਨਿਆਂ ਦੇ ਵਿੱਚ, ਪਰ ਜੇ ਯੂਰੀਆ ਤੇ ਤੁਸੀਂ ਕੰਟਰੋਲ ਰੱਖ ਲੋਗੇ ਫਿਰ ਡਿੱਗਣ ਦੀ ਸਮੱਸਿਆ ਨੂੰ ਠੱਲ ਪਾ ਸਕਦੇ ਹੋ। ਸਪਰੇਹਾਂ ਦੀ ਗੱਲ ਕਰੀਏ ਵੀਰੇ, ਐਨ ਪੀ ਕੇ ਇੱਕ, ਫੰਗੀਸਾਈਡ ਜੇ ਕਰਨਾ ਕਰ ਵੀ ਦਿਓ, ਲੋੜ ਨਹੀਂ ਵੈਸੇ, ਇੱਕ ਸੁੰਡੀ ਦੀ ਸਪਰੇਅ ਹੋਊਗੀ ਹੋਊਗੀ। ਪੋਟਾਸ਼ ਇਹਨੂੰ ਵੀ ਬਹੁਤ ਜ਼ਰੂਰੀ ਹੈ ਵੀਰੇ, ਐਮ ਓ ਪੀ ਵੀਹ ਕਿਲੋ। ਕਲੀਅਰ ਹੈ ਜੀ? ਤਿੰਨ ਕਿਲੋ ਪੈਕੇਟ ਦਾ ਰੇਟ ਵੀਰੇ ਇਹ ਪੰਦਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਰੁਪਈਆ ਵਿਕੀ ਜਾਂਦਾ ਆਮ ਬਾਜ਼ਾਰ ਦੇ ਵਿੱਚ। ਪਨੀਰੀ ਬੀਜਣ ਦਾ ਸਮਾਂ ਹੁਣ ਕੀ ਹੈ ਬਾਈ ਇਹਦਾ? ਪਨੀਰੀ ਬੀਜ ਤੀਹ ਮਈ ਤੋਂ ਬਾਅਦ ਕਦੋਂ ਮਰਜ਼ੀ ਬੀਜ ਲਿਓ, ਪੰਦਰਾਂ ਜੂਨ ਤੱਕ, ਠੀਕ ਹੈ। ਪੱਚੀ ਜੂਨ ਤੱਕ ਵੀ ਲਾ ਲਓਗੇ ਫਿਰ ਵੀ ਠੀਕ ਹੈ, ਪਰ ਉਹਦਾ ਮੋਇਸਚਰ ਨਹੀਂ ਜਾਣਾ ਫਿਰ, ਠੀਕ ਹੈ। ਇਹ ਵਧੀਆ ਅੰਕੜਾ ਝਾੜ ਲੈਣ ਦਾ, ਝਾੜ ਪਚੱਤਰ ਮਣ ਦਾ ਜਾਊਗਾ ਹੀ ਜਾਊਗਾ। ਪਰ ਇਹ ਦੋਨੇ ਵੈਰਾਈਟੀਆਂ ਜਿਹੜੀਆਂ ਚੰਗੇ ਪਾਣੀ ਵਾਲੀਆਂ, ਮਾਲਵੇ ਏਰੀਏ ਵਾਲੇ ਜੇ ਕੋਈ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਮਾਲਵੇ ਖੇਤਰ ਦੇ ਵਿੱਚ, ਮਾਨਸਾ ਖੇਤਰ ਦੇ ਵਿੱਚ, ਸਰਦੂਲਗੜ੍ਹ ਖੇਤਰ ਦੇ ਵਿੱਚ ਜੇ ਕੋਈ ਕੋਸ਼ਿਸ਼ ਕਰ ਰਿਹਾ ਲਾਉਣ ਦੀ, ਤਾਂ ਉਹ ਆਪਦਾ ਸੋਚ ਵਿਚਾਰ ਲਵੇ। ਦੋ ਨੰਬਰ ਪਾਣੀ ਦੇ ਨਾਲ ਤੁਹਾਡੇ ਕੋਲੇ ਨਹਿਰੀ ਪਾਣੀ ਜ਼ਰੂਰੀ ਹੈ ਵੀਰੇ। ਓਨਾ ਝਾੜ ਤਾਂ ਨਹੀਂ ਦੇਣਾ, ਇੱਕ ਇਹਨੂੰ ਹਲਦੀ ਰੋਗ ਵੀ ਪਿੱਛੋਂ ਜਾ ਕੇ ਪੈ ਜਾਂਦਾ, ਤਾਂ ਉਹ ਦੇਖਣਾ ਪਊ ਤੁਹਾਨੂੰ, ਖੇਤ ਦਾ ਨਿਰੀਖਣ ਕਰਨਾ ਪਊਗਾ ਕਿ ਕੀ ਹਿਸਾਬ ਕਿਤਾਬ ਆ, ਠੀਕ ਹੈ। ਨਾਲ ਨਹਿਰੀ ਪਾਣੀ ਹੋਣਾ ਜ਼ਰੂਰੀ ਹੈ। ਜੇ ਢਾਈ ਨੰਬਰ ਪਾਣੀ ਆ, ਨਹਿਰੀ ਵੀ ਆ, ਫਿਰ ਨਾ ਪੰਗਾ ਲਿਓ। ਫਿਰ ਉੱਥੇ ਪਾਇਨੀਅਰ ਦਾ ਅਠਾਈ ਪੀ ਸਤਾਹਠ ਜਾਂ ਇੱਕ ਨਵੀਂ ਵੈਰਾਈਟੀ ਆਈ ਆ ਅਠਾਈ ਪੀ ਛਿਆਹਠ, ਉਹ ਬਸ ਆਈ ਆ। ਅਠਾਈ ਪੀ ਸਤਾਹਠ ਜਿਹੜੀ ਆ ਉਹ sava ਪਚੱਤਰ ਜ਼ੀਰੋ ਇੱਕ ਵਰਗੀ ਆ, ਦੇਣਾ ਜਿਹੜੀ ਉਹ ਡੇਢ ਸੌ ਦਿਨ ਵੀ ਲੈ ਜਾਂਦੀ ਆ। ਜਿਹੜੀ ਅਠਾਈ ਪੀ ਛਿਆਹਠ ਹੈ ਉਹ sava ਤਿਹੱਤਰ ਜ਼ੀਰੋ ਇੱਕ ਵਰਗੀ ਆ, ਥੋੜੇ ਜਿਹੇ ਦਸ ਪੰਦਰਾਂ ਦਿਨ ਘੱਟ ਲੈਂਦੀ ਆ, ਝਾੜ ਦਾ ਕੋਈ ਤਕਰੀਬਨ ਓਨਾ ਹੀ ਹੈ। ਤਿੰਨ ਨੰਬਰ ਸਾਢੇ ਤਿੰਨ ਨੰਬਰ ਤੱਕ ਵੀ ਦੋਨੇ ਵੈਰਾਈਟੀਆਂ ਇਹ ਹੋ ਜਾਂਦੀਆਂ ਪਾਇਨੀਅਰ ਦੀਆਂ। ਇਹ ਸੀ ਵੀਰੇ ਸਾਵਾ ਦਾ। ਬਾਕੀ ਜੇ ਤੁਹਾਨੂੰ ਹੋਰ ਵੈਰਾਈਟੀ ਰਿਲੇਟਡ ਵੀਡੀਓ ਚਾਹੀਦੀ ਆ ਤਾਂ ਕਮੈਂਟ ਜ਼ਰੂਰ ਕਰਿਓ, ਪਾ ਦਾਂਗੇ ਆਪਾਂ।